ਦੋਸਤੋ, ਪ੍ਰਿਆਗਰਾਜ ਆਏ ਹੋਏ ਸੀ ਤਾਂ ਪ੍ਰਿਆਗਰਾਜ ਅਸੀਂ ਰਾਤ ਪਹੁੰਚੇ ਸੀਗੇ ਲਗਭਗ ਤਿੰਨ ਵਜੇ ਦੇ ਕਰੀਬ। ਸੋ ਹੁਣ ਪ੍ਰਿਆਗਰਾਜ ਨਹਾਉਣ ਤੋਂ ਬਾਅਦ, ਅਹ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਬੈਠੇ ਸੀ ਤੇ ਮਨ ਚ ਆਇਆ ਕਿ ਕਿਉਂ ਨਾ ਕੁਝ ਡਿਬੇਟ ਕੀਤੀ ਜਾਵੇ, ਔਰ ਡਿਬੇਟ ਵੀ ਕਰਮਚੰਦ ਜੀ ਨਾਲ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਹੋਏ ਨੇ ਤੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਕਹਿ ਸਕਦੇ ਕਿ ਕਰੋ ਬਨਾਜ ਬਣੇ ਹੋਏ ਨੇ। ਕਰਮਚੰਦ ਇੱਕ ਨਾਮ ਹੈ ਸਾਡੇ ਖੰਨੇ ਸ਼ਹਿਰ ਦਾ, ਅੱਜ ਪੋਲਿਟਿਕਸ ਦੇ ਵਿੱਚ ਵੀ ਪੂਰਾ ਨਾਮ ਕਮਾ ਰਿਹਾ ਹੈ। ਕਰਮਚੰਦ ਜੀ ਬੈਠੇ ਤੇ ਚਾਹ ਪਾਣੀ ਪੀ ਕੇ ਹਟੇ ਸੀ। ਜੁਗਲਬੰਦੀ ਚੱਲੂਗੀ ਅੱਜ ਪੂਰੀ ਇਹਨਾਂ ਦੇ ਨਾਲ, ਡਿਬੇਟ ਚੱਲੂਗੀ, ਕੁਝ ਖੱਟੀਆਂ ਤੇ ਕੁਝ ਮਿੱਠੀਆਂ ਗੱਲਾਂ ਕਰਾਂਗੇ।
ਜੀ।
ਕਰਮਚੰਦ ਜੀ, ਸਾਡੇ ਚੈਨਲ ਤੇ ਪਹਿਲਾਂ ਤੁਹਾਡਾ ਸਵਾਗਤ।
ਹਾਂਜੀ, ਧੰਨਵਾਦ ਜੀ।
ਗੱਲ ਇਹ ਜੀ ਕਿ ਤਿਲਕ ਮੱਥੇ ਤੇ ਮੇਰੇ ਵੀ ਲੱਗਿਆ ਹੋਇਆ ਤੇ ਤਿਲਕ ਮੱਥੇ ਤੇ ਅੱਜ ਇਹਨਾਂ ਦੇ ਵੀ ਲੱਗਿਆ ਹੋਇਆ ਹੈ। ਸੋ ਅੱਜ ਡਿਬੇਟ ਦੀ ਗੱਲ ਚੱਲ ਰਹੀ ਹੈ ਕਰਮਚੰਦ ਜੀ ਨਾਲ, ਜਿਹੜੇ ਕਿ ਬੀੜ ਦੇ ਵਿੱਚ ਅਹ, ਸੇਵਾ ਵੀ ਕਰਦੇ ਨੇ। ਇਹਨਾਂ ਦਾ ਇੱਕ ਗਰੁੱਪ ਬਣਿਆ ਹੋਇਆ, ਉੱਥੇ ਜਾ ਕੇ ਬੀੜ ਦੇ ਵਿੱਚ ਸੇਵਾ ਕਰਦੇ ਨੇ। ਕਰਮਚੰਦ ਨਾਲ ਕੁਝ ਗੱਲਾਂ ਜਿਹੜੀਆਂ ਖੱਟੀਆਂ ਤੇ ਮਿੱਠੀਆਂ ਕਰਾਂਗੇ। ਕਰਮਚੰਦ ਜੀ, ਸਭ ਤੋਂ ਪਹਿਲਾਂ ਗੱਲ ਆਪਾਂ ਪਾਰਟੀ ਦੀ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਬੜੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਕੀ ਮੰਨਦੇ ਹੋ?
ਸਭ ਤੋਂ ਪਹਿਲਾਂ ਧੰਨਵਾਦ ਹਾਂ ਮੈਨਰੋ ਜੀ ਤੁਹਾਡਾ। ਸਭ ਤੋਂ ਪਹਿਲਾਂ ਮੈਂ ਗੰਗਾ ਮਈਆ, ਜਮਨਾ ਮਈਆ, ਸਰਸਵਤੀ ਮਈਆ ਕੀ ਜੈ, ਭੋਲੇਨਾਥ ਕੀ ਜੈ। ਦੂਸਰੀ ਗੱਲ, ਆਮ ਪਾ- ਆਦਮੀ ਪਾਰਟੀ ਦਿੱਲੀ ਦੇ ਵਿੱਚ ਚੋਣਾਂ ਹਾਰ ਗਈ। ਅਸੀਂ ਲੋਕਾਂ ਦਾ ਜਿਹੜਾ ਫਤਵਾ ਫਤਵਾ ਸਤਿਕਾਰ ਕਰਦੇ ਹਾਂ ਲੋਕਾਂ ਦਾ ਕਿ ਜੋ ਉਹਨਾਂ ਨੇ ਮੈਂਡੇਟ ਸਾਨੂੰ ਦਿੱਤਾ, ਸਾਡੇ 'ਚ ਕੋਈ ਕਮੀਆਂ ਕਮਜ਼ੋਰੀਆਂ ਹੋਣਗੀਆਂ, ਉਹ ਅਸੀਂ ਆਉਣ ਵਾਲੇ ਸਮੇਂ 'ਚ ਦੂਰ ਕਰਕੇ ਫੇਰ ਆਵਾਂਗੇ ਮੈਦਾਨ ਦੇ ਵਿੱਚ। ਪਰ ਜਿਹੜੀਆਂ ਚੋਣਾਂ ਅਸੀਂ ਹਾਰੇ ਹਾਂ, ਉਹਦੇ ਕਈ ਰੀਜਨ ਨੇ। ਪਹਿਲਾ ਰੀਜਨ ਤਾਂ ਇਹ ਕਿ ਸਾਡੇ ਤਿੰਨ ਸੀਨੀਅਰ ਲੀਡਰ ਲੀਡਰ ਕੌਮੀ ਪ੍ਰਧਾਨ ਸਾਡੇ ਅ, ਹਿੰਦੁਸਤਾਨ ਦੇ ਕੇਜਰੀਵਾਲ ਜੀ ਔਰ ਸਤਿੰਦਰ ਜੈਨ ਜਿਹੜੇ ਸਿਹਤ ਮੰਤਰੀ ਸੀ ਤੇ ਸਾਡੇ ਉੱਥੇ ਵਿੱਦਿਆ ਮੰਤਰੀ ਸਿਸੋਦੀਆ ਜੀ, ਇਹਨਾਂ ਤੇ ਜਿਹੜੇ ਜੋ ਕੇਸ ਪਾਏ ਗਏ ਨਜਾਇਜ਼, ਉਹਨਾਂ ਦਾ ਅਸਰ ਲੋਕਾਂ ਤੇ ਮੈਂ ਸਮਝਦਾ ਵੀ ਗਿਆ। ਦੂਸਰਾ ਇਹ ਕਿ ਉੱਥੇ ਜੋ ਜਿਸ ਤਰ੍ਹਾਂ ਦੀ ਇਲੈਕਸ਼ਨ, ਕਿਉਂਕਿ ਪਾਰਲੀਮੈਂਟਰੀ ਸਿਸਟਮ ਬਾਅਦ ਆ ਜਿਹੜਾ ਬਹੁਤ ਕੋਸਟਲੀ ਹੋ ਗਿਆ ਔਰ ਬੜਾ ਖਰਚਾ ਜਿਹੜਾ ਇਹਦੇ ਵਿੱਚ ਆਉਂਦਾ, ਪਾਰਟੀ ਫਾਈਨੈਂਸ਼ੀਅਲੀ ਇੰਨਾ ਅਫੋਰਡ ਖਰਚਾ ਨਹੀਂ ਕਰ ਸਕਦੀ ਕਿ ਜਿੰਨਾ ਅੱਜ ਕੱਲ੍ਹ ਸਿਸਟਮ ਦੇ ਵਿੱਚ ਮੀਡੀਆ ਵੀ ਇਹਦੇ ਵਿੱਚ ਇਨਵੋਲਵ ਆ, ਹੋਰ ਪ੍ਰੈਸ ਵੀ ਹੈ, ਸਾਰਾ ਕੁਛ ਹੈ, ਇੰਨਾ ਜਿਹੜਾ ਪੈਸਾ ਅ, ਮਤਲਬ ਜਿਹੜਾ ਇਨਵੋਲਵ ਆ, ਇਸ ਕਰਕੇ ਪਾਰਟੀ ਕਮਜ਼ੋਰ ਪੱਖੋਂ ਵੀ। ਤੇ ਤੀਜੀ ਗੱਲ ਇਹ ਕਿ ਕੁਛ ਉੱਥੇ ਵੋਟਾਂ ਵੀ ਕਟਾਈਆਂ ਗਈਆਂ, ਵੋਟਾਂ ਕਟਾਈਆਂ ਗਈਆਂ ਔਰ ਕੁਛ ਲੋਕ ਨੇ ਜਿਹੜੇ ਉੱਥੇ ਵੋਟਾਂ ਪਾਉਣ ਨਹੀਂ ਗਏ। ਗਰੀਬ ਤਬਕਾ ਕਿਉਂ ਨਹੀਂ ਪਾਉਣ ਗਿਆ, ਇਹਦਾ ਵੀ ਹਾਲੇ ਅਸੀਂ ਇਨਕੁਆਇਰੀ ਕਰਾਂਗੇ ਵੀ ਕਿਉਂ ਨਹੀਂ ਪਾਉਣ ਗਏ। ਇਸ ਕਰਕੇ ਲੋਕ ਨੇ ਜਿਹੜਾ ਫਤਵਾ ਦਿੱਤਾ, ਅਸੀਂ ਉਹਦਾ ਮੈਨਰੋ ਜੀ ਸਤਿਕਾਰ ਕਰਦੇ ਹਾਂ ਔਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਕਮੀਆਂ ਲੱਭਾਂਗੇ, ਆਪਣੇ ਆਪ ਦੇ ਵਿੱਚ ਵੀ ਅਸੀਂ ਰਿਵਿਊ ਕਰਾਂਗੇ ਕਿ ਅਸੀਂ ਕਾਰਨ ਕੀ ਨੇ ਇਹਦੇ, ਕਿ ਜੋ ਇਹ ਤੋਂ ਇਲਾਵਾ ਵੀ ਕੋਈ ਕਾਰਨ ਹੋਰ ਹੋ ਸਕਦੇ ਨੇ ਕਿ ਜਿਹੜੇ ਮੈਂ ਕਹੇ ਨੇ, ਇਹ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਕਾਰਨ ਹੋ।
ਕਰਮ ਜੀ, ਤੁਸੀਂ ਨੇ ਇੱਕ ਗੱਲ ਕੀਤੀ ਹੈ, ਮੈਂ ਗੱਲ ਥੋੜੀ ਕੱਟ ਰਿਹਾ ਕਿ ਦਿੱਲੀ ਦੇ ਵਿੱਚ ਇੱਕ ਝੂਠੇ ਕੇਸ ਦੇ ਵਿੱਚ ਕਹਿੰਦੇ ਤਿੰਨ ਬੰਦਿਆਂ ਨੂੰ ਫਸਾਇਆ ਗਿਆ।
ਹਾਂਜੀ,
ਇਹ ਤੁਸੀਂ ਮੰਨਦੇ ਹੋ ਵੀ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਸਕਦਾ ਹੈ ਕਿ ਇੱਕ ਸੀਐਮ ਹੋਵੇ?
ਦੇਖੋ, ਮੈਂ ਤਾਂ ਇਹ ਝੂਠੇ ਕੇਸ ਕਹੂੰ, ਕਿਉਂਕਿ ਕਾਰਨ ਕੀ ਹੈ ਕਿ ਜਿੰਨਾ ਚਿਰ ਸਾਬਤ ਨਹੀਂ ਹੁੰਦਾ ਓਨਾ ਚਿਰ ਅਸੀਂ ਇਹਨੂੰ ਝੂਠਾ ਕੇਸ ਹੀ ਕਹਾਂਗੇ, ਕਿਉਂਕਿ ਹਾਲੇ ਉਹ ਸਾਬਤ ਹੀ ਨਹੀਂ ਹੋਏ, ਉਹ ਕੋਰਟ ਦੇ ਵਿੱਚ ਨੇ, ਪੈਂਡਿੰਗ ਕੇਸ ਨੇ, ਕੇਸ ਚੱਲਦਾ, ਜ਼ਮਾਨਤ 'ਤੇ ਨੇ, ਇਹ ਗੱਲ ਠੀਕ ਆ, ਜ਼ਮਾਨਤ 'ਤੇ ਨੇ। ਪਰ ਜਦੋਂ ਇਹ ਹੋਊਗਾ ਤਾਂ ਸਭ ਤੋਂ ਪਹਿਲਾਂ ਮੈਂ ਹੋਊਂਗਾ, ਜੇ ਸਾਬਤ ਉਹਨਾਂ ਨੇ ਕਰਤਾ, ਸਭ ਤੋਂ ਪਹਿਲਾਂ ਮੈਂ ਹੋਊਂਗਾ ਕਿ ਮੈਂ ਪਾਰਟੀ ਤੋਂ ਅਸਤੀਫਾ ਦੇ ਕੇ ਆਊਂਗਾ ਕਿ ਇਹ ਸਾਬਤ ਕਰਤਾ ਜੀ।
ਅੱਛਾ, ਜੇ ਇਹੀ ਕੇਸ ਆਪਾਂ ਪੰਜਾਬ ਦੀ ਗੱਲ ਕਰੀਏ ਕਿ ਪੰਜਾਬ ਦੇ ਉੱਪਰ ਜਿਹੜੇ ਲੋਕਾਂ ਦੇ ਉੱਪਰ ਅਹ, ਮਾਫੀਆ ਬਣਾ ਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ, ਪੰਜਾਬ ਸਰਕਾਰ ਪਰਚੇ ਦਰਜ ਕਰ ਰਹੀ ਹੈ, ਉਹ ਸਹੀ ਹੈ ਕਿ ਗਲਤ ਹੈ?
ਨਹੀਂ, ਦੇਖੋ, ਮੇਰੇ ਨੋਟਿਸ ਵਿੱਚ ਨਹੀਂ ਕੋਈ ਹੈ, ਕਿਉਂਕਿ ਮੈਂ ਤਕਰੀਬਨ ਦੋ ਕੁ ਮਹੀਨੇ ਤੋਂ ਪਾਰਟੀ ਤੋਂ ਪਰੇ ਹਾਂ, ਮਤਲਬ ਰੁਝੇਵਿਆਂ ਵਿੱਚ ਸੀ, ਕੋਈ ਪਰਿਵਾਰਕ ਰੁਝੇਵਿਆਂ ਵਿੱਚ ਸੀਗਾ। ਦੋ ਕੁ ਮਹੀਨੇ ਤੋਂ ਗੁੜਗਾਉਂ, ਦੇਹਰਾਦੂਨ ਉੱਧਰ ਗਿਆ ਹੋਇਆ ਸੀਗਾ ਮੈਂ, ਇਸ ਕਰਕੇ ਦੋ ਢਾਈ ਮਹੀਨੇ ਤੋਂ ਤਕਰੀਬਨ ਪਰੇ ਸੀ ਪਾਰਟੀ ਤੋਂ। ਮੈਨੂੰ ਕੋਈ ਇਸ ਕੇਸਾਂ ਦਾ ਨਹੀਂ ਪਤਾ, ਨਾ ਮੈਂ ਉਹਨਾਂ ਨਾਲ ਇਨ ਟੱਚ ਹਾਂ, ਆਊਟ ਆਫ ਟੱਚ ਆ ਪਾਰਟੀ ਦੇ ਜੋ ਵੀ ਸਰਗਰਮੀਆਂ ਸੀਗੀਆਂ, ਜੋ ਵੀ ਗਤੀਵਿਧੀਆਂ। ਦਿੱਲੀ ਵੀ ਨਹੀਂ ਗਿਆ ਜਾ ਸਕਿਆ ਮੈਂ, ਕਿਉਂਕਿ ਆਪਦੇ ਮੇਰੇ ਆਪਦੇ ਰੁਝੇਵੇਂ ਸੀਗੇ, ਇਸ ਕਰਕੇ ਮੈਨੂੰ ਇਹਦੀ ਜਾਣਕਾਰੀ ਨਹੀਂ ਮੈਨੂੰ ਸਾਹਿਬ।
ਅੱਛਾ, ਚਲੋ ਇੱਕ ਗੱਲ ਹੋਰ, ਜਿਵੇਂ ਆਪਾਂ ਅੱਜ ਪ੍ਰਿਆਗਰਾਜ ਚ ਆਏ ਹੋਏ ਹਾਂ, ਆਪਾਂ ਦੇਖ ਰਹੇ ਹਾਂ ਕਿ ਕਿੰਨਾ ਤਕੜਾ ਇੰਤਜ਼ਾਮ ਕੀਤਾ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਇੰਤਜ਼ਾਮ ਕਿਆ ਕੇਜਰੀਵਾਲ ਨੇ ਕੀਤਾ ਕਿ ਭਗਵੰਤ ਮਾਨ ਨੇ ਕੀਤਾ ਹੈ?
ਨਹੀਂ, ਦੇਖੋ ਜੀ, ਇਹ ਜਿਹੜਾ ਅਰੇਂਜਮੈਂਟ ਆ, ਇਹ ਯੂਪੀ ਸਟੇਟ ਦੇ ਜੋਗੀ ਜਿਹੜੇ ਇੱਥੋਂ ਦੇ ਮੁੱਖ ਮੰਤਰੀ ਨੇ, ਬੀਜੇਪੀ ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਜੋ ਰੋਡ ਦਾ ਰੋਡ ਦਾ ਜੋ ਅਸੀਂ ਆਏ ਆ, ਜਿਹੜੀ ਰੋਡ ਦੇ ਬਾਈਪਾਸ ਜੋ ਬਣਾਏ ਨੇ, ਮੈਂ ਸਮਝਦਾ ਵੀ ਉਹ ਕਾਬਲੇ ਤਾਰੀਫ ਨੇ। ਬੜੀ ਤਰੱਕੀ ਆ ਜਿਹੜੀ ਇੱਥੇ ਕੀਤੀ ਆ, ਔਰ ਇੱਥੇ ਜੋ ਜੋ ਪ੍ਰਬੰਧ ਪ੍ਰਿਆਗਰਾਜ ਤੇ ਕੀਤਾ ਜੋਗੀ ਜੀ ਨੇ, ਮੈਂ ਉਹਦੀ ਤਾਰੀਫ ਕਰਦਾ ਪਾਰਟੀ ਤੋਂ ਪਰੇ ਹੋ ਕੇ ਕਿ ਬਹੁਤ ਵਧੀਆ ਪ੍ਰਬੰਧ ਆ ਔਰ ਕੋਈ ਇੱਥੇ ਮੁਸ਼ਕਲਾਤ ਨਹੀਂ ਹੈ ਖਾਣ ਪੀਣ ਦਾ ਔਰ ਉੱਥੇ ਪਾਣੀ ਦਾ ਵਿਵਸਥਾ, ਜੋ ਮਤਲਬ ਨਹਾਉਣ ਧੋਣ ਦੀ ਵਿਵਸਥਾ, ਜੋ ਇਸ਼ਨਾਨ ਕਰਨ ਦੀ ਵਿਵਸਥਾ, ਪੂਰਾ ਹੈ, ਬਹੁਤ ਵਧੀਆ ਪ੍ਰਬੰਧ ਨੇ ਜਿਹੜੇ ਪੁਲ ਬਣਾ ਕੇ ਕੀਤੇ ਗਏ ਨੇ ਔਰ ਇਹ ਕਾਬਲੇ ਤਾਰੀਫ ਨੇ ਔਰ ਸਾਨੂੰ ਇਹਦੀ ਤਾਰੀਫ ਕਰਨੀ ਚਾਹੀਦੀ।
ਦਿੱਲੀ ਕਹਿ ਸਕਦੇ ਹਾਂ, ਦਿੱਲੀ ਛੱਡੀਏ ਆਪਾਂ ਪੂਰੇ ਹਿੰਦੁਸਤਾਨ ਦੀ ਗੱਲ ਕਰੀਏ, ਅੱਜ ਪੂਰੇ ਹਿੰਦੁਸਤਾਨ ਨਹੀਂ ਪੂਰੇ ਵਰਲਡ ਦੇ ਵਿੱਚ ਅਹ, ਮੋਦੀ ਦਾ ਡੰਕਾ ਚੱਲ ਰਿਹਾ ਹੈ। ਮੋਦੀ ਮੋਦੀ ਹੋਈ ਹੋਈ ਹੈ, ਮੋਦੀ ਕੰਮ ਵੀ ਕਰ ਰਿਹਾ ਹੈ। ਆਪਾਂ ਦੇਖ ਰਹੇ ਹਾਂ ਪ੍ਰਿਆਗਰਾਜ ਦੀ ਗੱਲ ਕਰੀਏ ਜਾਂ ਹੋਰ ਹਿੰਦੁਸਤਾਨ ਦੇ ਵਿੱਚ ਦੇਖੀਏ, ਕੰਮ ਬਹੁਤ ਨੇ। ਜੇਕਰ ਕੱਲ ਨੂੰ ਮੋਦੀ ਦੀ ਲਹਿਰ ਪੰਜਾਬ 'ਚ ਚੱਲਦੀ ਹੈ, ਤੁਸੀਂ ਕੀ ਮੰਨਦੇ ਹੋ ਫਿਰ ਉਸ ਨੂੰ?
ਦੇਖੋ, ਮੈਂ ਅੱਜ ਦੀ ਜਿਹੜੀ ਮੋਦੀ ਦੀ ਆਈਡੀਓਲੋਜੀ ਆ, ਮੈਂ ਇਹਨੂੰ ਸਮਝ ਨਹੀਂ ਆ ਰਹੀ, ਕਿਉਂਕਿ ਮੋਦੀ ਜੀ ਨੇ ਕਿਹਾ ਸੀ ਕਿ ਦੋ ਕਰੋੜ ਅਸੀਂ ਨੌਕਰੀਆਂ ਦਿਆਂਗੇ। ਜਦੋਂ ਸਾਡੀ ਸਰਕਾਰ ਤਕਰੀਬਨ ਤੀਜੀ ਵਾਰੀ ਇਹਨਾਂ ਦੀ ਸਰਕਾਰ ਬਣੀ ਆ, ਨੌਕਰੀਆਂ ਦੇ ਵਿੱਚ ਪਿੱਛੇ ਦੂਜੇ ਨੰਬਰ ਤੇ। ਜੋ ਪਿਛਲੇ ਸਮੇਂ ਜਿਹੜੀਆਂ ਸਰਕਾਰਾਂ ਆਈਆਂ ਹਿੰਦੁਸਤਾਨ ਦੇ ਵਿੱਚ, ਉਹਨਾਂ ਨੇ ਬਹੁਤ ਸਾਰੇ ਡਿਪਾਰਟਮੈਂਟ ਵਿੱਚ ਬੈਂਕਾਂ ਦਾ ਕੌਮੀਕਰਨ ਕੀਤਾ, ਟਰਾਂਸਪੋਰਟ ਦਾ ਕੌਮੀਕਰਨ ਕੀਤਾ, ਇਹਨਾਂ ਨੇ ਉਹ ਉਹ- ਉਹਨਾਂ ਨੂੰ ਪ੍ਰਾਈਵੇਟ ਦੇ ਉੱਪਰ ਲਿਆਉਣ ਦੇ ਲਈ ਪੂਰੇ ਯਤਨ ਨੇ ਜਿਹੜੇ ਇਹ ਮੋਦੀ ਜੀ ਦੇ, ਜੋ ਜਿਵੇਂ ਏਅਰਪੋਰਟ ਨੇ ਜਾਂ ਰੇਲਵੇ ਹੈ, ਇਹ 'ਚ ਪ੍ਰਾਈਵੇਟ, ਜਾਂ ਬੀ ਐਸ ਐਨ ਐਲ ਨੂੰ ਤੋੜ ਕੇ ਪ੍ਰਾਈਵੇਟ, ਕਿਉਂਕਿ ਬੀ ਐਸ ਐਨ ਐਲ ਸਾਡਾ ਆਪਦਾ ਨੈਟਵਰਕ ਸੀਗਾ ਸਾਰੇ ਹਿੰਦੁਸਤਾਨ ਦੇ ਵਿੱਚ ਔਰ ਸਾਡੇ ਨੈਟਵਰਕ ਨੂੰ ਦੂਜੀਆਂ ਪਾਰਟੀਆਂ ਵੜ ਕੇ ਸਾਨੂੰ ਰੈਂਟ ਦਿੰਦੀਆਂ ਸੀ ਸਰਕਾਰ ਨੂੰ। ਤੇ ਅਸੀਂ ਇਹ ਆਈਡੀਓਲੋਜੀ ਦੇ ਖਿਲਾਫ ਹੈ ਸ਼ੁਰੂ ਤੋਂ, ਕਿਉਂਕਿ ਮੈਂ ਤਰਤਾਲੀ ਸਾਲ ਕਮਿਊਨਿਸਟ ਪਾਰਟੀ 'ਚ ਕੰਮ ਕੀਤਾ। ਸਾਨੂੰ ਇਹੀ ਸਿਖਾਇਆ ਗਿਆ ਕਿ ਸਰਕਾਰ ਦੀ ਸੰਪਤੀ ਜਿਹੜੀ ਲੋਕਾਂ ਦੀ ਸੰਪਤੀ ਹੈ, ਇਹਨੂੰ ਪ੍ਰਾਈਵੇਟ ਕਰਕੇ ਉਹਦਾ ਪ੍ਰੋਫਿਟ ਹੈ ਜਿਹੜਾ ਪ੍ਰਾਈਵੇਟ ਲੋਕ ਲੈ ਰਹੇ ਨੇ। ਅਸੀਂ ਇਸ ਨੀਤੀ ਦੇ ਖਿਲਾਫ।
ਤੁਸੀਂ ਜਿਵੇਂ ਕਾਮਰੇਡ ਵੀ ਰਹੇ, ਆਪਾਂ ਹੁਣ ਗੱਲ ਪੰਜਾਬ ਦੀ ਕਰੀਏ।
ਹੂੰ।
ਤੁਸੀਂ ਗੱਲ ਮੋਦੀ ਸਾਹਿਬ ਦੀ ਕੀਤੀ ਕਿ ਮੋਦੀ ਸਾਹਿਬ ਨੇ ਬੜੇ ਬੜੇ ਵਾਅਦੇ ਕੀਤੇ, ਲੇਕਿਨ ਹਜੇ ਵਾਅਦੇ ਜ਼ਿਆਦਾ ਪੂਰੇ ਨਹੀਂ ਹੋਏ।
ਹਾਂ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕੁੜੀਆਂ ਨੂੰ ਦੋ ਦੋ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਗਈ, ਹੋਰ ਬਹੁਤ ਕੁਝ ਕੀਤਾ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ 'ਚ ਦੇਖੋ, ਜੋ ਅ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ, ਉਹਦੇ ਵਿੱਚ ਜਿਹੜਾ ਮੇਨ ਵਾਅਦਾ ਸੀ ਲੇਡੀਜ਼ ਨੂੰ, ਲੜਕੀਆਂ ਨੂੰ ਅ, ਹਜ਼ਾਰ ਰੁਪਇਆ ਦੇਣਾ ਮਹੀਨੇ ਦਾ, ਉਹ ਪੂਰਾ ਨਹੀਂ ਕਰ ਸਕੇ, ਕਿਉਂਕਿ ਐਕਚੁਅਲੀ ਜੋ ਫਾਈਨੈਂਸ਼ੀਅਲੀ ਪੋਜੀਸ਼ਨ ਆ ਪੰਜਾਬ ਦੀ, ਉਹ ਸਾਰਿਆਂ ਨੂੰ ਪਤਾ ਕਿ ਲੋਨ ਆ ਜਿਹੜਾ ਲਿਆ ਪਿਛਲੇ ਜਿਹੜੀਆਂ ਪਹਿਲੀਆਂ ਪਾਰਟੀਆਂ ਸੀ ਜਿਹੜਾ ਰਾਜ ਕੀਤਾ, ਬਹੁਤਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ, ਅਕਾਲੀ ਦਲ ਨੇ ਰਾਜ ਕੀਤਾ, ਤੇ ਉਹ ਉਹਨਾਂ ਨੇ ਵੀ ਲੋਨ ਲਏ ਤੇ ਅ, ਪੰਜਾਬ ਦੀ ਫਾਈਨੈਂਸ਼ੀਅਲ ਹਾਲਤ ਸ਼ੁਰੂ ਤੋਂ ਹੀ ਐਡੀ ਖਰਾਬ ਹੈ ਕਿ ਸਰਕਾਰ ਉਹ ਪੈਸੇ ਬਿਨਾਂ, ਕਿਉਂਕਿ ਪੈਸਾ ਇਹਦੇ ਵਿੱਚ ਪੈਸਾ ਇਨਵੋਲਵ ਹੈ, ਹੋਰ ਸਾਰੇ ਨੌਕਰੀਆਂ ਦੇਣ ਦਾ ਹੋਰ ਜਾਂ ਉਹ ਸਾਰਾ ਪੈਸਾ ਇਨਵੋਲਵ ਹੈ। ਇਸ ਕਰਕੇ ਇਹ ਜਿਹੜੀ ਸਰਕਾਰ ਆ ਜਿਹੜੀ ਇਹਦੇ ਵਾਅਦੇ ਤੋਂ ਪਿੱਛੇ ਹਟੀ ਆ, ਕਿ ਪੈਸਾ ਐਕਚੁਅਲੀ ਪੋਜੀਸ਼ਨ ਜਿਹੜੀ ਆ, ਪੈਸਾ ਸਰਕਾਰ ਕੋਲ ਹੈ।
ਤੁਸੀਂ ਕਿਹਾ ਕਿ ਸਰਕਾਰ ਵਾਅਦੇ ਤੋਂ ਪਿੱਛੇ ਹਟੀ ਹੈ, ਪੈਸੇ ਦੀ ਗੱਲ ਕੀਤੀ ਹੈ ਕਿ ਫਾਈਨੈਂਸ਼ੀਅਲੀ ਪਹਿਲਾਂ ਹੀ ਕਾਂਗਰਸ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਨੂੰ ਲੋਨ ਲੈ ਕੇ ਤੋੜਤਾ ਸੀਗਾ।
ਹੂੰ ਲੋਨ ਲਿਆ। ਹੂੰ
ਹੁਣ ਇੱਕ ਪਾਸੇ ਆਪਾਂ ਕਹਿੰਦੇ ਕਿ ਫਾਈਨੈਂਸ਼ੀਅਲੀ ਅਸੀਂ ਪਹਿਲਾਂ ਟੁੱਟੇ ਹੋਇਆ ਪੰਜਾਬ, ਦੂਜੇ ਪਾਸੇ ਆਪਾਂ ਬਿਜਲੀ ਫ੍ਰੀ ਦੇ ਰਹੇ ਹਾਂ, ਕਿਉਂ?
ਹੂੰ ਇਹ ਹੁਣ ਵਾਅਦਾ ਸੀ ਇਹਨਾਂ ਦਾ, ਸਰਕਾਰ ਦਾ ਵਾਅਦਾ ਸੀ ਆਮ ਪਾਰਟੀ ਦਾ ਕਿ ਵੀ ਬਿਜਲੀ ਫ੍ਰੀ ਦਿਓ ਤੇ ਅ, ਬੱਸਾਂ 'ਚ ਸਰਵਿਸ ਆ ਜਿਹੜੀ ਉਹ ਫ੍ਰੀ ਕਰੋ ਲੇਡੀਜ਼ ਲਈ। ਉਹ ਵਾਅਦੇ ਤਹਿਤ ਅ, ਹੀ ਸਰਕਾਰ ਆ ਜਿਹੜੀ ਮਤਲਬ ਇੱਥੇ ਆਈ ਆ, ਕਿਉਂਕਿ ਪਹਿਲਾਂ ਤੋਂ ਜੋ ਸਰਕਾਰਾਂ ਪਹਿਲਾਂ ਆਈਆਂ ਉਹ ਵੀ ਵਾਅਦੇ ਕਰਕੇ ਆਈਆਂ ਵੀ ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ। ਇਸੇ ਕਰਕੇ ਨੀਤੀ ਆ ਜਿਹੜੀ ਆਮ ਆਦਮੀ ਪਾਰਟੀ ਨੇ ਅਡਾਪਟ ਕੀਤੀ ਕਿ ਜੇ ਸਰਕਾਰ ਬਣਾਉਣੀ ਆ ਤਾਂ ਕੁਝ ਲੋਕਾਂ ਦੇ ਫਾਈਨੈਂਸ਼ੀਅਲੀ ਵਾਅਦੇ ਕਰਨੇ ਪੈਣਗੇ, ਉਹਦੇ ਤਹਿਤ ਸਰਕਾਰ ਆਈ ਆ। ਪਰ ਉਹ 'ਚ ਆਹ ਜਿਹੜਾ ਮੇਨ ਵਾਅਦਾ ਅ, ਜਿਹੜਾ ਸਾਡਾ ਗਿਆਰਾਂ ਸੌ ਰੁਪਏ ਵਾਲਾ, ਇਹ ਪੈਂਡਿੰਗ ਹੈ, ਇਸ ਕਰਕੇ ਕਿ ਸਾਡੇ ਕੋਲ ਪੈਸੇ ਦੀ ਕਮੀ ਆ ਜਿਹੜੀ।
ਨਹੀਂ, ਤੁਸੀਂ ਬਿਜਲੀ ਨੂੰ ਕੀ ਮੰਨਦੇ ਹੋ ਵੀ ਬਿਜਲੀ ਸਹੀ ਦੇਣੀ ਸਹੀ ਹੈ, ਗਲਤ ਹੈ? ਆਪਾਂ ਇੱਕ ਆਮ ਜੈਂਟਲੀ
ਦੇਖੋ, ਜੇ ਜੇ ਬਿਜਲੀ ਬੋਰਡ ਦੀ, ਮੈਂ ਇਹ ਸਮਝਦਾ ਵੀ ਜਿਹੜੀ ਬਿਜਲੀ ਬੋਰਡ ਚੋਂ ਮੈਂ ਰਿਟਾਇਰ ਹਾਂ, ਜੇਈ ਰਿਟਾਇਰ ਹਾਂ ਬਿਜਲੀ ਬੋਰਡ ਦਾ, ਮੈਂ ਪੰਜਾਬ ਦਾ ਪ੍ਰਧਾਨ ਵੀ ਰਿਹਾ ਯੂਨੀਅਨ ਦਾ। ਬਿਜਲੀ ਬੋਰਡ ਦੀ ਅਵਸਥਾ ਜੇ ਤਾਂ ਹੋਵੇ ਵਧੀਆ, ਬਿਜਲੀ ਬੋਰਡ ਪ੍ਰੋਫਿਟ ਤੇ ਜਾਂਦਾ ਹੋਵੇ, ਫਿਰ ਸਾਨੂੰ ਉਹਦੇ ਵਿੱਚ ਲੋਕਾਂ ਨੂੰ ਉਹਦਾ ਅਹ, ਕੋਈ ਨਾ ਕੋਈ ਬੈਨੀਫਿਟ ਫ੍ਰੀ ਦੇਣਾ ਚਾਹੀਦਾ। ਪਰ ਜਦੋਂ ਆਲਰੇਡੀ ਬਿਜਲੀ ਬੋਰਡ ਘਾਟੇ ਤੇ ਜਾ ਰਿਹਾ, ਹਜ਼ਾਰਾਂ ਕਰੋੜ ਰੁਪਏ ਦੇ ਘਾਟੇ ਤੇ ਜਾ ਰਿਹਾ ਬਿਜਲੀ ਬੋਰਡ, ਤਾਂ ਉਹ ਇਹ ਜ਼ਰੂਰ ਸੋਚਣਾ ਸਰਕਾਰ ਨੂੰ, ਸਾਡੀ ਆਮ ਪਾਰਟੀ ਨੂੰ ਵੀ, ਹੋਰ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਬਿਜਲੀ ਆ ਇਹਦਾ ਅਸੀਂ ਅਹ, ਮਤਲਬ ਕਿਉਂਕਿ ਜਿਹੜੀ ਸਾਰਾ ਸਾਡਾ ਅੱਜ ਜੋ ਸਿਸਟਮ ਹੈ ਬਿਜਲੀ ਨਾਲ ਜੁੜਿਆ ਹੋਇਆ, ਟੋਟਲ ਸਿਸਟਮ, ਬਿਜਲੀ ਸਾਡੀ ਜ਼ਿੰਦਗੀ ਵੀ ਆ ਜਿਹੜੀ ਉਹ ਬਿਜਲੀ ਨਾਲ ਜੁੜੀ ਹੋਈ ਹੈ। ਲਾਈਟ ਹੈ ਨਹੀਂ ਤਿਆਰ ਨਹੀਂ ਹੋ ਸਕਦੇ, ਲਾਈਟ ਹੈ ਨਹੀਂ ਪੜ੍ਹ ਨਹੀਂ ਸਕਦੇ, ਸੋ ਨਹੀਂ ਸਕਦੇ, ਬੈਠ ਨਹੀਂ ਸਕਦੇ। ਬਿਜਲੀ ਬਿਨਾਂ ਅਸੀਂ ਕੋਈ ਕੰਮ ਤਿਆਰ ਨਹੀਂ ਕਰ ਸਕਦੇ। ਇਸ ਕਰਕੇ ਬਿਜਲੀ ਇੱਕ ਇੰਪੋਰਟੈਂਟ ਆਈਟਮ ਲਗਜ਼ਰੀ ਬਣ ਗਈ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹਦੇ ਉੱਪਰ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ, ਜਿਹੜੀ ਇਹਦੇ ਰਿਵਿਊ ਕਰਨਾ ਚਾਹੀਦਾ।
ਮਤਲਬ ਮੰਨਦੇ ਹੋ ਕਿ ਚੀਜ਼ਾਂ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ ਲੋਕਾਂ ਨੂੰ, ਇਹ ਦਿੱਤੀਆਂ ਨਹੀਂ ਜਾਣੀ ਚਾਹੀਦੀਆਂ?
ਆਹ
ਕੰਮ ਸਰਕਾਰਾਂ ਕੰਮ ਵਧੀਆ ਕਰਨ ਤਾਂ ਲੋਕੀ ਆਪੇ ਜੁੜਨਗੇ।
ਲੋਕਾਂ ਨੂੰ ਮਤਲਬ ਹੈ ਵੀ ਲੋਕਾਂ ਨੂੰ ਅਸੀਂ ਮਤਲਬ ਉਹ ਕਰ ਰਹੇ ਹਾਂ, ਉਹਨਾਂ ਨੂੰ ਵਿਸਲੇ ਕਰ ਰਹੇ ਹਾਂ। ਮਤਲਬ ਉਹ ਲੋਕਾਂ ਨੂੰ ਜੇ ਸਰਕਾਰ ਜੇ ਕਿਸੇ ਨੇ ਸਪੋਰ ਕੋ, ਮੈਂ ਪੁਰਾਣੀ ਗੱਲ ਤੁਹਾਨੂੰ ਦੱਸਦਾ, ਮੇਰੀ ਯਾਦ ਹੈ, ਅਸੀਂ ਮੈਂ ਇੱਥੇ ਟਾਸਕ ਫੋਰਸ ਸਾਡੀ ਬਣੀ ਹੋਈ ਉਹਦੇ ਵਿੱਚ ਸੀਗਾ, ਮਣਕ ਮਾਜਰੇ ਅਸੀਂ ਚੈਕਿੰਗ ਕੀਤੀ ਸਵੇਰੋਂ, ਸਾਰੇ ਪੰਜਾਬ ਕਰਦੇ ਸਾਡੇ ਹਲਕੇ 'ਚ, ਉਹ ਇੱਕ ਅਸੀਂ ਫੜ ਲਿਆ ਤੇ ਮੈਂ ਕਿਹਾ ਵੀ ਚੋਰੀ ਕਿਉਂ ਕਰਦੇ ਹੋ? ਉਹ ਕਹਿੰਦੇ ਜੀ ਚੋਰੀ ਕਰਦੇ ਹਾਂ, ਸਰਕਾਰ ਬਿਜਲੀ ਸਾਨੂੰ ਫ੍ਰੀ ਹੈ, ਬਾਦਲ ਸਰਕਾਰ ਸਾਨੂੰ ਆਟਾ ਦਾਲ ਦੇ ਦਿੰਦੀ ਹੈ। ਮੈਂ ਕੰਮ ਕਹਿੰਦੇ ਕੰਮ ਅਸੀਂ ਕਰਦੇ ਹੀ ਨਹੀਂ।
ਨੂੰ ਕਰਦੇ ਹੋਏ ਮਤਲਬ ਬਿਲਕੁਲ ਬੇਰੋਜ਼ਗਾਰੀ ਜ਼ਿਆਦਾ ਵੱਧ ਗਈ ਹੈ।
ਇਹ ਮੈਂ ਪ੍ਰੈਕਟੀਕਲੀ ਦੇਖਿਆ ਵੀ ਲੋਕ ਵਿਸਲੇ ਕਰਦੇ ਹਾਂ ਅਸੀਂ। ਜੇ ਪੰਜਾਬ ਇੱਕ ਐਸੀ ਸਟੇਟ ਆ ਜਿਹੜੀ ਬਹੁਤ ਪੰਜਾਬ ਹਿੰਦੁਸਤਾਨ 'ਚ ਮਸ਼ਹੂਰ ਹੈ, ਵਰਲਡ 'ਚ ਮਸ਼ਹੂਰ ਹੈ ਕੰਮ ਦੇ ਪੱਖੋਂ, ਪਰ ਅਸੀਂ ਹੁਣ ਇਹ ਵਿਸਲੇ ਕਰ ਰਹੇ ਹਾਂ। ਸਾਨੂੰ ਇਹ ਤੇ ਜ਼ਰੂਰ ਸਾਰੀਆਂ ਨੂੰ ਰਲ ਕੇ ਆਲ ਪਾਰਟੀ ਸੋਚਣਾ ਚਾਹੀਦਾ, ਮੈਂ ਇਹ ਸਮਝਦਾ ਆਲ ਪਾਰਟੀ।
ਭਗਵੰਤ ਮਾਨ ਭਗਵੰਤ ਮਾਨ ਕਿੰਨਾ ਕੁ ਕਿੰਨਾ ਕੁ ਕਾਮਯਾਬ ਹੋਇਆ ਪੰਜਾਬ ਦੇ ਵਿੱਚ? ਕਿਉਂਕਿ ਸਮਾਂ ਤਾਂ ਬਹੁਤ ਨਿਕਲ ਚੁੱਕਿਆ।
ਦੇਖੋ ਭਗਵੰਤ ਮਾਨ, ਮੈਂ ਸਮਝਦਾ ਵੀ ਅਸੀਂ ਕਰਪਸ਼ਨ ਬੰਦ ਨਹੀਂ ਕਰ ਸਕੇ, ਜਿਹੜੀ ਅਸਲੀਅਤ ਹੈ ਕਰਪਸ਼ਨ ਆ ਜਿਹੜੀ ਨਸ਼ਾ ਪੂਰਾ ਬੰਦ ਨਹੀਂ ਕਰ ਸਕੇ ਤੇ ਨਾ ਕੋਈ ਇਹਦੇ ਨੀਤੀ ਬਹੁਤ ਵਧੀਆ।
ਨਸ਼ਾ, ਲੁੱਟਾਂ ਖੋਹਾਂ,
ਤੇ ਹਾਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਬੜੇ ਸਰਗਰਮ ਨੇ ਚੋਰ ਨੇ ਜਿਹੜੇ ਉਹਨਾਂ ਤੇ, ਕਿਉਂਕਿ ਮੈਂ ਸਮਝਦਾ ਵੀ ਉਹ ਪੁਲਿਸ ਦੀ ਜਿਹੜੀ ਭਰਤੀ ਹੈ, ਪੁਲਿਸ ਦਾ ਡਿਪਾਰਟਮੈਂਟ ਜਿਵੇਂ ਖੰਨੇ ਆਪਣੇ ਸਾਡੇ ਬੜੀ ਘੱਟ ਪੁਲਿਸ ਹੈ, ਟ੍ਰੈਫਿਕ ਤੇ ਕੋਈ ਕੰਟਰੋਲ ਨਹੀਂ, ਇਸ ਕਰਕੇ ਘੱਟ ਪੁਲਿਸ ਹੈ।
ਰਿਸ਼ਵਤਖੋਰੀ।
ਰਿਸ਼ਵਤਖੋਰੀ ਹੈ ਤਾਂ ਮੈਂ ਪਹਿਲੇ ਕਿਹਾ ਵੀ ਰਿਸ਼ਵਤਖੋਰੀ ਹੈ ਜਿਹੜੀ ਉਹ ਅਸੀਂ ਕੰਟਰੋਲ ਨਹੀਂ ਕਰ ਸਕੇ ਅਸੀਂ।
ਦੇਖੋ, ਇਹ ਇੱਕ ਲੀਡਰ ਨੇ, ਬੜੇ ਕੱਦ ਦੇ ਲੀਡਰ ਨੇ, ਚਾਰ ਚੀਜ਼ਾਂ ਦੀ ਗੱਲ ਕੀਤੀ ਹੈ, ਚਾਰੇ ਚੀਜ਼ਾਂ ਨੇ ਕਿਹਾ ਹੈ ਕਿ ਉਹ ਅਸੀਂ ਕੰਟਰੋਲ ਨਹੀਂ ਕਰ ਸਕੇ। ਪੰਜਾਬ ਦੇ ਵਿੱਚ ਜੇਕਰ ਆਪਾਂ ਹਾਲਾਤ ਦੇਖੀਏ, ਹਾਲਾਤ ਬਦ ਤੋਂ ਬਦਤਰ ਹੋ ਚੁੱਕੇ ਨੇ। ਨਸ਼ੇ ਦੀ ਗੱਲ ਕਰੀਏ, ਜਗ੍ਹਾ ਜਗ੍ਹਾ ਨਸ਼ਾ ਮਿਲ ਰਿਹਾ ਹੈ। ਲੋਕ ਨਸ਼ੇ ਦੇ ਲਤ ਦੇ ਵਿੱਚ ਛੋਟੇ ਨੌਜਵਾਨ ਜਿਹੜੇ ਨੇ ਉਹ ਮਰਦੇ ਜਾ ਰਹੇ ਨੇ। ਇਹ ਪੰਜਾਬ ਦੇ ਹਾਲਾਤ ਸਾਡੇ ਹੋ ਚੁੱਕੇ ਨੇ। ਇੱਕ ਗੱਲ ਹੋਰ ਥੋੜ੍ਹੀ ਜਿਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਜਲਦੀ ਕਹਿੰਦੇ ਭਗਵੰਤ ਮਾਨ ਜੀ ਵੀ ਜਾ ਰਹੇ ਨੇ, ਕੋਈ ਹੋਰ ਬੰਦਾ ਹੋਵੇ।
ਹਾਂ ਜੀ। ਨਹੀਂ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਵੀ ਬਿਦਨ ਪਾਰਟੀ ਹੋਵੇ, ਮੈਂ ਤਾਂ ਢਾਈ ਮਹੀਨੇ ਤੋਂ ਗਿਆ ਨਹੀਂ ਹੈਗਾ।
ਕਹਿੰਦੇ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ ਹੈ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ ਹੈ।
ਦੱਸਣਾ ਜ਼ਰੂਰੀ ਹੈ।
ਸੋ ਅੰਦਰ ਇਹਨਾਂ ਦੇ ਵੀ ਹੈ ਕਿ ਭਗਵੰਤ ਮਾਨ ਸਾਹਿਬ ਚੇਂਜ ਹੋ ਸਕਦੇ ਨੇ, ਕੋਈ ਨਵਾਂ ਚਿਹਰਾ ਜਿਹੜਾ ਹੈ ਸੀਐਮ ਬਣ ਸਕਦਾ ਹੈ, ਕਿਉਂਕਿ ਬੜੀ ਚਰਚਾ ਚੱਲ ਰਹੀ ਹੈ।
ਨਹੀਂ ਨਹੀਂ, ਦੇਖੋ
ਸੋ ਅੱਜ ਅਸੀਂ ਗੰਗਾ ਕਿਨਾਰੇ ਬੈਠ ਕੇ ਜਿਹੜੀ ਹੈ ਇਹ ਖੁੰਡ ਚਰਚਾ ਕੀਤੀ ਹੈ, ਕੁਝ ਗੱਲਾਂ ਹੋਰ ਵੀ ਸੁਣਦੇ ਹਾਂ।
ਹਾਂਜੀ, ਉਹ ਅਸਲ ਵਿੱਚ ਪਤਾ ਕੀ ਹੈ, ਦੇਖੋ ਪਾਰਟੀ ਦੇ ਵਿੱਚ ਕੰਮ ਮੈਂ ਬਹੁਤ ਕੀਤਾ, ਪਹਿਲਾਂ ਕਾਂਗਰਸ ਪਾਰਟੀ 'ਚ ਬਹੁਤ ਕੰਮ ਕੀਤਾ, ਮੈਂ ਸ਼ੁਰੂ ਤੋਂ ਕਰਪਸ਼ਨ ਦੇ ਖਿਲਾਫ ਰਿਹਾ ਤੇ ਹੁਣ ਕਰਪਸ਼ਨ ਆ ਜਿਹੜੀ ਉਹ ਸਾਡੇ ਬੰਦ ਨਹੀਂ ਹੋਈ, ਆਮ ਤੌਰ ਸਾਮ ਦਾ ਸ਼ਰੇਆਮ ਕਰਪਸ਼ਨ ਚੱਲਦੀ ਹੈ। ਅਸੀਂ ਇਹ ਸਾਰਾ ਮੰਤਰੀ ਦੇ ਨੋਟਿਸ ਵਿੱਚ ਵੀ ਲਿਆਂਦਾ, ਉਹਨਾਂ ਨੇ ਮੇਰੇ ਸਾਹਮਣੇ ਫੋਨ ਵੀ ਕੀਤੇ, ਬਦਲੀ ਕਰ ਦਿਓ, ਐਂ ਕਰ ਦਿਓ, ਬਾਹ ਕਰ ਦਿਓ, ਪਰ ਉਹਨਾਂ ਦੀ ਬਦਲੀ ਨਹੀਂ ਹੋਈ ਹੈਗੀ। ਇਸ ਕਰਕੇ ਮੈਂ ਫਿਰ ਥੋੜ੍ਹਾ ਜਿਹਾ ਆਪਣਾ ਇਸ ਗੱਲ ਤੋਂ ਆਪਣੇ ਰੁਝੇਵਿਆਂ 'ਚ ਚਲੇ ਗਿਆ ਵੀ ਆਪਾਂ ਘਰ ਦੇ ਕੰਮ ਕਰੋ ਤੇ ਕਰਪਸ਼ਨ ਬੰਦ ਨਹੀਂ ਹੋ ਰਹੀ, ਕੀ ਲੈਣਾ ਆਪਾਂ ਸਿਆਸਤ ਤੋਂ।
ਕੀ ਲੈਣੀ ਹੈ
ਇਸ ਕਰਕੇ ਅਸੀਂ ਫਿਰ ਥੋੜ੍ਹਾ ਜਿਹਾ ਪਰੇ ਹੋ ਗਏ ਹਾਂ ਬਈ ਹੈ ਮੈਂ ਆਮ ਪਾਰਟੀ ਨਾਲ।
ਦੋਸਤੋ? ਗੱਲ ਬਿਲਕੁਲ ਸਹੀ ਹੈ। ਜੇਕਰ ਤੁਸੀਂ ਕੋਈ ਰਜਿਸਟਰੀ ਕਰਾਉਣਾ ਚਾਹੁੰਦੇ ਹੋ, ਮੈਂ ਅੱਗੇ ਗੱਲ ਨਹੀਂ ਕਹਿ ਸਕਦਾ, ਗੱਲ ਇਹਨਾਂ ਨੇ ਕਹਿ ਦਿੱਤੀ ਕਿਉਂਕਿ ਖੁਦ ਪਾਰਟੀ ਦੇ ਨੁਮਾਇੰਦੇ ਨੇ। ਔਰ ਜੇਕਰ ਐਨਓਸੀ ਲੈਣੀ ਹੋਵੇ?
ਉੱਥੇ ਪੈਸਾ ਲੈਂਦੇ ਨੇ ਜੀ, ਨਹੀਂ ਤੁਸੀਂ ਵੀ ਚੱਲਦਾ ਪੈਸਾ ਕਿਆ ਸਾਰਾ ਨੋਟਿਸ ਵਿੱਚ ਲੈਂਦਾ ਹੋਇਆ, ਪਰ ਉਹਨਾਂ ਨੇ ਮੇਰੇ ਸਾਹਮਣੇ ਬਦਲੀ ਲਈ ਜ਼ਰੂਰ ਕਿਹਾ ਟਰੈਕਟਰ ਨੂੰ, ਪਰ ਉਹ ਬਦਲੀ ਅੱਜ ਤੱਕ ਨਹੀਂ ਹੋਈ ਹੈਗੀ।
ਦੇਖੋ, ਸੋਮ ਸਾਹਿਬ ਬਹੁਤ ਵਧੀਆ ਇਨਸਾਨ ਨੇ, ਮੈਂ ਵੀ ਉਹਨਾਂ ਦੀ ਬਹੁਤ ਕਦਰ ਕਰਦਾ ਹਾਂ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵੀ ਤਿਆਰ ਹੈ, ਬੇਸ਼ੱਕ ਅਸੀਂ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦੇ ਹੋਈਏ, ਪਰ ਕਹਿੰਦੇ ਨੇ ਕਿ ਜਦੋਂ ਆਲੇ ਦੁਆਲੇ ਦੇ ਲੋਕ ਜਿਹੜੇ ਹੈ ਖਰਾਬ ਕਰਨ ਲੱਗ ਜਾਣ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ। ਪਰ ਫਿਰ ਵੀ ਸੋਮ ਸਾਹਿਬ ਵਧੀਆ ਕੰਮ ਕਰ ਰਹੇ ਨੇ, ਪਰ ਪੰਜਾਬ ਸਰਕਾਰ ਜਿਹੜੀ ਹੈ ਇਸ ਟਾਈਮ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ।
ਪੰਜਾਬ ਸਰਕਾਰ ਦੇਖੋ ਕੰਮ ਕਰ ਰਹੀ ਆ, ਪਰ ਪੈਸੇ ਦੀ ਪ੍ਰੋਬਲਮ ਹੈ। ਮੈਂ ਸਮਝਦਾ ਵੀ ਜੋ ਪੈਸਾ ਅਕਣਾ, ਪੈਸਾ ਇਨਵੋਲਵ ਹਰੇਕ ਕੰਮ ਦੇ ਲਈ। ਕੰਮ ਕਰਨ ਨੂੰ ਸਰਕਾਰ ਤਿਆਰ ਹੈ, ਕੰਮ ਕਰਨ ਨੂੰ ਸਰਕਾਰ ਚਾਹੁੰਦੀ ਹੈ, ਪਰ ਪਤਾ ਨਹੀਂ ਇਹ ਮਤਲਬ ਜਿਹੜਾ ਇਹਦਾ ਸਿਸਟਮ ਹੈ, ਜਿਵੇਂ ਪਹਿਲਾਂ ਇਹਨਾਂ ਦਾ ਸੀ ਵੀ ਇੱਥੋਂ ਪੈਸਾ ਉੱਥੋਂ ਆਜੂ, ਉੱਥੋਂ ਆਜੂ, ਉਹ ਪੈਸਾ ਕਿਉਂ ਨਹੀਂ ਆਇਆ, ਜਾਂ ਇਹਨਾਂ ਦੀ ਕੈਲਕੂਲੇਸ਼ਨਾਂ ਗਲਤ ਹੋ ਗਈਆਂ, ਕਿਵੇਂ ਹੋ ਗਈਆਂ, ਜਿਵੇਂ ਉਹ ਚੋਂ ਰੇਤੇ ਉਹ ਚੋਂ ਆਜੂਗਾ ਜੀ, ਫਲਾਣੇ ਚੋਂ ਆਜੂਗਾ।
ਹਾਂ, ਥੋੜੀ ਥੋੜੀ ਗੱਲ ਸੱਚ ਗੱਲ ਉਹ ਚੱਲਦੇ ਚੱਲਦੇ ਗੱਲ ਵਿੱਚ ਤੁਸੀਂ ਆਪੇ ਬੋਲਦਾ, ਰੇਤ ਮਾਫੀਆ ਖਤਮ।
ਰੇਤ ਮਾਫੀਆ ਖਤਮ ਨਹੀਂ ਕਰ ਸਕੇ ਜੀ, ਰੇਤ ਮਾਫੀਆ ਨਹੀਂ ਖਤਮ ਕਰ ਸਕੇ। ਰੇਤ ਵਿੱਚ ਓਨਾ ਪੈਸਾ ਵੀ ਨਹੀਂ ਆਇਆ ਜਿੰਨਾ ਸਰਕਾਰ ਦੇ ਅਸੈਸਮੈਂਟ ਸੀ ਸਾਡੀ ਵੀ ਪੈਸਾ ਆਊਗਾ, ਉਹਦੇ ਨਾਲ ਲੋਕਾਂ ਦਾ ਸੁਧਾਰ ਹੋਊਗਾ, ਅਸੀਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਵਾਂਗੇ। ਮੇਨ ਅੜਿੱਕਾ ਮੈਂ ਸਮਝਦਾ ਵੀ ਇਹ ਪੈਸਾ ਪੈਸਾ ਜਿੰਨਾ ਚਿਰ ਅਰੇਂਜ ਸਰਕਾਰ ਦਾ ਨਹੀਂ ਹੋਊਗਾ, ਪੈਸਾ ਬਜਟ ਸਰਕਾਰ ਦਾ ਸੈਂਟਰ ਕੋਈ ਦੇ ਨਹੀਂ ਰਿਹਾ। ਨੌ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ ਰੱਖੀ ਬੈਠਾ ਸੈਂਟਰ ਮੋਦੀ ਸਾਡਾ ਪੰਜਾਬ ਦਾ, ਤੇ ਇਸ ਕਰਕੇ ਇਹ ਵੀ ਪ੍ਰੋਬਲਮਾਂ ਨੇ ਕਿ ਉਹ ਪੈਸਾ ਸੈਂਟਰ ਰੱਖੀ ਬੈਠਾ, ਉਹਦੀ ਪ੍ਰੋਬਲਮ ਆ ਗਈ, ਸਰਕਾਰ ਕੰਮ ਨਹੀਂ ਕਰ ਸਕਦੀ। ਕੰਮ ਤਾਂ ਸਾਰੇ ਹੁਣ ਸੌ ਸੌ ਸਾਹਿਬ ਵੀ ਕੰਮ ਕਰ ਰਹੇ ਨੇ, ਸਾਰੇ ਕੰਮ ਕਰ ਰਹੇ ਨੇ, ਪਰ ਉਹ ਕੰਮ ਉਹ ਕਰਨ ਦਾ ਕੀ ਫਾਇਦਾ ਜਿਹਦੇ ਵਿੱਚ ਲੋਕਾਂ ਨੂੰ ਨੌਕਰੀ ਨਹੀਂ ਮਿਲਣਗੀਆਂ ਜਾਂ ਨਸ਼ਾ ਦੂਰ ਨਹੀਂ ਹੋਊਗਾ, ਕਰਪਸ਼ਨ ਦੂਰ ਨਹੀਂ ਹੋਊਗੀ। ਮੈਂ ਸਮਝਦੀ ਕਰਪਸ਼ਨ ਆ ਜਿਹੜੀ, ਮੈਂ ਤੇ ਬੜਾ ਅਨਾਇਡ ਆ ਵੀ ਕਰਪਸ਼ਨ ਦੂਰ ਹੋਣੀ ਚਾਹੀਦੀ ਹੈ, ਕਰਪਸ਼ਨ ਦਾ ਅਸੀਂ ਨਹੀਂ ਕਰ ਸਕੇ ਦੂਰ।
ਅੱਛਾ, ਇੱਕ ਗੱਲ ਹੋਰ ਮੰਨਦੇ ਹੋ ਵੀ ਇੱਕ ਪੰਜਾਬ ਦਾ ਕਹਿ ਸਕਦੇ ਕਿ ਬਹੁਤ ਦੁਰਭਾਗ ਰਿਹਾ ਹੈ, ਸੈਂਟਰ 'ਚ ਜਿਹੜੀ ਸਰਕਾਰ ਹੋਈ ਹੈ ਪੰਜਾਬ ਉਹਦੇ ਉਲਟ ਇਹ
ਉਲਟ ਹੋਈ ਹੈ। ਦੇਖੋ, ਇਹ ਸਾਡੀ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਜਦੋਂ ਵੀ ਪੰਜਾਬ ਸਰਕਾਰ ਬਣੀ ਆ, ਜੇ ਕਾਂਗਰਸ ਦੀ ਬਣੀ ਆ ਤਾਂ ਉੱਪਰ ਬੀਜੇਪੀ ਦਾ ਰਾਜ ਹੈ, ਜੇ ਆਮ ਪਾਰਟੀ ਦੀ ਬਣੀ ਆ ਉੱਪਰ ਬੀਜੇਪੀ ਦਾ ਰਾਜ ਹੈ। ਕੋਈ ਸਾਨੂੰ ਪੈਕੇਜ ਨਹੀਂ, ਕੋਈ ਪੈਸਾ ਨਹੀਂ, ਜਿਹੜਾ ਸਾਡਾ ਪੰਜਾਬ ਦਾ ਹਿੱਸਾ ਬਣਦਾ ਉਹ ਵੀ ਨਹੀਂ ਸਾਨੂੰ ਦਿੱਤਾ ਜਾਂਦਾ। ਇਸ ਕਰਕੇ ਬਹੁਤ ਵੱਡਾ ਦੁਖਾਂਤ ਹੈ ਸਰਕਾਰ ਦੇ ਸਾਹਮਣੇ, ਸਰਕਾਰ ਫੇਸ ਕਰ ਰਹੀ ਹੈ ਪੈਸੇ ਦੇ ਉੱਪਰ ਮਾਮਲੇ ਤੇ। ਸੈਂਟਰ ਵੱਲੋਂ ਵੀ ਕੋਈ ਨਾ ਪੈਕੇਜ, ਨਾ ਉਹ ਆਪਦਾ ਪੈਸਾ ਜਿਹੜਾ ਜਿਵੇਂ ਆਰਡੀਐਫ ਦਾ ਦੱਸਿਆ ਉਹ ਵੀ ਨਹੀਂ ਮਿਲ ਰਿਹਾ। ਇਸ ਕਰਕੇ ਨਾ ਸੋਰਸ ਨੇ ਪੰਜਾਬ ਦੇ ਵਿੱਚ ਐਸੇ, ਫਿਰ ਲੋਨ ਤੇ ਲੋਨ ਲੈ ਕੇ ਪੰਜਾਬ ਨੂੰ ਚਲਾਇਆ ਜਾ ਰਿਹਾ। ਮੈਂ ਸਮਝਦਾ ਪੰਜਾਬ ਦੇ ਉੱਪਰ ਵਜਨ ਪੈ ਰਿਹਾ ਲੋਕਾਂ ਤੇ ਜਿਹੜਾ ਕਰਜ਼ੇ ਦਾ, ਇਹ ਵੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬੜੀ ਮੁਸੀਬਤ ਬਣੂਗਾ।
ਹਾਂ, ਸੋ ਮੈਂ ਗੱਲ ਕਹੀ ਸੀ ਥੋੜਾ ਥੋੜਾ ਹੱਸਣਾ ਜ਼ਰੂਰ ਚਾਹੀਦਾ ਹੈ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ ਹੈ। ਸੋ ਇਹ ਦੁੱਖ ਜਿਹੜਾ ਹੈ ਇਹਨਾਂ ਨੇ ਆਪਣਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਿਆ। ਸੋ ਇੱਕ ਛੋਟੀ ਜਿਹੀ ਟਾਕ ਸੀ, ਆਪਸ 'ਚ ਗੱਲਬਾਤ ਸੀ। ਜੇ ਵਧੀਆ ਲੱਗੇ ਤਾਂ ਕਿ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ।